ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਲਈ ਸਾਬਕਾ ਜੇਈ ਨਰਿੰਦਰ ਸਿੰਘ ਤੇ ਉਹਨਾਂ ਦੇ ਛੋਟੇ ਭਰਾਵਾਂ ਨੇ ਆਪਣੇ ਪਿਤਾ ਸੂਬੇਦਾਰ ਸਰਦਾਰ ਮਨਜੀਤ ਸਿੰਘ ਦੀ ਯਾਦ ਵਿੱਚ ਡੇਢ ਏਕੜ ਜ਼ਮੀਨ ਵਿੱਚ ਪੌਦੇ ਲਗਾਏ ਹਨ। ਇਸ ਸੰਬੰਧੀ Total India News ਦੀ ਟੀਮ ਨੇ ਨਰਿੰਦਰ ਸਿੰਘ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੀ ਅਗਵਾਈ ਹੇਠ ਪੰਦਰਾਂ ਸੌ ਬੂਟੇ ਤੇ ਪੰਜਾਹ ਤਰ੍ਹਾਂ ਦੇ ਫਲ ਵਾਲੇ ਵੱਖ-ਵੱਖ ਤਰ੍ਹਾਂ ਦੇ ਰੁੱਖ ਲਗਾਏ ਗਏ ਹਨ। ਉਹਨਾਂ ਦੱਸਿਆ ਕਿ ਅਸੀਂ ਬਿਮਾਰੀਆਂ ਕਾਰਨ ਆਪਣੇ ਉੱਪਰ ਲੱਖਾਂ ਰੁਪਏ ਖਰਚ ਕਰ ਸਕਦੇ ਹਾਂ, ਪਰ ਪੰਜਾਬ ਨੂੰ ਅਗਰ ਅਸੀਂ ਬਚਾਉਣਾ ਹੈ ਤਾਂ ਸਾਨੂੰ ਸਭ ਤੋਂ ਪਹਿਲਾਂ ਆਪਣੇ ਆਪਣੇ ਘਰਾਂ ਤੋਂ ਬਾਹਰ ਰੁੱਖ ਲਗਾਉਣੇ ਚਾਹੀਦੇ ਹਨ। ਅਤੇ ਉਹਨਾਂ ਨੇ ਕਿਹਾ ਕਿ ਅੱਜ ਇਸ ਜੰਗਲ ਵਿੱਚ ਉਹਨਾਂ ਨੇ ਖਾਣ ਲਈ ਬਿਨਾਂ ਰਸਾਇਣਿਕ ਖਾਦਾਂ ਤੋਂ ਵੱਖ-ਵੱਖ ਤਰ੍ਹਾਂ ਦੇ ਫਲ ਜਿਵੇਂ ਅਮਰੂਦ, ਜਾਮਣ, ਗੋਲਾ, ਪੀਲਾ ਬੇਰ ਆਦਿ ਲਗਾਏ ਹਨ ਤੇ ਨਾਲ ਹੀ ਤਾਜ਼ਾ ਤੇ ਸ਼ੁੱਧ ਹਵਾ ਮਿਲਦੀ ਹੈ ਇਹਨਾਂ ਦੇ ਨਾਲ। ਇਸ ਨਾਲ ਵਾਤਾਵਰਨ ਹਰਿਆ ਭਰਿਆ ਲੱਗਿਆ ਰਹਿੰਦਾ ਹੈ।
ਪ੍ਰੇਰਨਾ ਤੇ ਇਦਾਂ ਜੀ, ਜੋ ਵੀ ਆਪਾਂ ਸਾਰਾ ਰੋਜ਼ ਦੇਖ ਹੀ ਰਹੇ ਆ ਕਿ ਪ੍ਰਦੂਸ਼ਣ ਦਿਨੋਂ ਦਿਨ ਵੱਧ ਰਿਹਾ ਹੈ ਤੇ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲੇ, ਜੋ ਕਿ ਬਹੁਤ ਵੱਡੇ ਪੱਧਰ ਤੇ ਬੂਟੇ ਲਗਾਉਂਦੇ ਆ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਤੇ ਸਾਡੇ ਫਾਦਰ ਸਾਹਿਬ ਨੂੰ ਸਮਰਪਿਤ ਹੈ। ਉਹਨਾਂ ਦੀ ਡੈਥ ਦੋ ਕੁ ਸਾਲ ਪਹਿਲਾਂ ਹੋਈ ਸੀ ਤੇ ਉਹਨਾਂ ਨੂੰ ਸਮਰਪਿਤ ਹੀ ਇਹ ਸਾਰੇ ਬੂਟੇ ਜਿਹੜੇ ਜੰਗਲ ਲਗਾਏ ਗਏ।
ਕਿੰਨਾ ਏਰੀਆ ਔਰ ਕਿੰਨੇ ਬੂਟੇ ਲਗਾਏ ਗਏ, ਕਿੰਨੀ ਕਿਸਮ ਦੇ?
ਇਹ ਡੇਢ ਕਿੱਲਾ ਜ਼ਮੀਨ ਆ ਜੀ ਤੇ ਪੰਦਰਾਂ ਸੌ ਦੇ ਲਗਭਗ ਇਹ 'ਚ ਬੂਟਾ ਲੱਗਾ ਸੀ। ਉਹਦੇ ਚੋਂ ਕੋਈ ਪੱਚੀ ਤੀਹ ਬੂਟੇ ਜਿਹੜੇ ਆ ਖਰਾਬ ਹੋ ਗਏ ਸੀ, ਬਾਕੀ ਲਗਭਗ ਸਾਰੇ ਹੀ ਕਾਇਮ ਹੈ ਬੂਟੇ ਤੇ ਡੇਢ ਕੁ ਸਾਲ ਹੋ ਗਿਆ ਇਹਨੂੰ ਲੱਗੇ ਨੂੰ।
ਸਰ, ਕਿਵੇਂ ਜਿਹੜਾ ਹੈਗਾ ਇਹ ਇਹ ਜਿੱਦਾਂ ਜੰਗਲ ਲਗਾਇਆ ਗਿਆ ਹੈਗਾ ਇੰਨਾ ਵਧੀਆ, ਤੇ ਪਾਣੀ ਪਾਉਣਾ ਜਾਂ ਰੁੱਖਾਂ ਨੂੰ ਬਚਾਉਣ ਦੇ ਵਾਸਤੇ ਕੋਸ਼ਿਸ਼ ਹੁੰਦੀ ਹੈ, ਕੋਈ ਦਵਾਈਆਂ ਦੀ ਲੋੜ ਹੁੰਦੀ, ਕੀ ਲੱਗਦਾ ਹੈ?
ਪਾਣੀ ਨਹੀਂ, ਇਹਦੇ ਲਈ ਕਿਸੇ ਚੀਜ਼ ਦੀ ਵੀ ਲੋੜ ਨਹੀਂ ਆ ਜੀ। ਸ਼ੁਰੂ ਸ਼ੁਰੂ ਚ ਜਦੋਂ ਬੂਟੇ ਛੋਟੇ ਸੀ, ਉਦੋਂ ਤਿੰਨ ਚਾਰ ਵਾਰੀ ਦੀ ਗੋਡੀ ਵਗੈਰਾ ਕੀਤੀ ਹੈ ਤੇ ਇੱਕ ਵਾਰੀ ਇੱਥੋਂ ਆਂਢ ਗੁਆਂਢੀ ਸਾਡੇ, ਉਹਨਾਂ ਨੇ ਪਾਣੀ ਉਹਨਾਂ ਦੀ ਮੋਟਰ ਤੋਂ ਲਾਇਆ ਸੀ।
ਹੂੰ।
ਉਹਦੇ ਬਾਅਦ ਪਾਣੀ ਦੀ ਵੀ ਕੋਈ ਜ਼ਰੂਰਤ ਨਹੀਂ ਪਈ, ਬਾਰਿਸ਼ ਨਾਲ ਹੀ ਹੋ ਜਾਂਦੇ ਆ। ਤੇ ਹੁਣ ਤੇ ਵੈਸੇ ਹੀ ਲੋੜ ਨਹੀਂ ਬੂਟੇ, ਕਿਉਂਕਿ ਥੱਲੋਂ ਜ਼ਮੀਨ ਚੋਂ ਪਾਣੀ ਆਪਣਾ ਖਿੱਚ ਕੇ ਗੁਜ਼ਾਰਾ ਕਰੀ ਜਾ ਰਹੇ, ਵਧੀਆ ਪਲ ਰਹੇ, ਕੋਈ ਚੱਕਰ ਨਹੀਂ।
ਸਰ, ਕਿੰਨੀ ਕੁ ਕਿਸਮ ਦੇ ਔਰ ਕਿਹੜੇ ਬੂਟੇ, ਜਿੰਨੀ ਕੁ ਜਾਣਕਾਰੀ ਹੋਵੇ ਉਹਨਾਂ ਕੁ, ਮਤਲਬ ਜਿੱਦਾਂ ਅਮਰੂਦ ਹੈ, ਦਿਖ ਰਹੇ ਦੋ ਤਰੇਕਾਂ ਹੈ।
ਹਾਂਜੀ ਹਾਂਜੀ ਇਹਦੇ ਚ ਟੋਟਲ ਬਾਬਾ ਜੀ ਦੇ ਦੱਸਣ ਅਨੁਸਾਰ ਹੈ ਜੀ, ਮਤਲਬ ਪੰਜਾਹ ਕਿਸਮ ਦੇ ਬੂਟੇ ਆ ਜੀ।
ਜੀ।
ਤੇ ਉਹਦੇ ਵਿੱਚ ਤੁਸੀਂ ਸਮਝ ਲਓ ਕਿ ਸਭ ਤੋਂ ਪੁਰਾਣਾ ਬੂਟਾ ਬੋਹੜ, ਪਿੱਪਲ, ਟਾਹਲੀਆਂ, ਕਿੱਕਰਾਂ।
ਹੂੰ। ਹੂੰ।
ਕਿੱਕਰਾਂ ਮਤਲਬ ਜੇ ਅੱਠ ਦਸ ਕਿੱਕਰਾਂ ਵਾ ਤੇ ਅੱਠ ਦਸ ਹੀ ਅਲੱਗ-ਅਲੱਗ ਵੈਰਾਈਟੀ ਦੀਆਂ, ਕੋਈ ਪਹਾੜੀ ਕਿੱਕਰ ਆ, ਕੋਈ ਦੇਸੀ ਕਿੱਕਰ ਆ, ਕੋਈ ਫਲਾਹ ਜਿਹਨੂੰ ਕਹਿੰਦੇ ਆਪਾਂ ਉਹ ਆ। ਜੇ ਅਮਰੂਦ ਆ ਤੇ ਅੱਠ ਦਸ ਬੂਟੇ ਅਮਰੂਦਾਂ ਦੇ ਆ, ਤੇ ਸਾਰੇ ਅੱਠ ਦਸ ਕਿਸਮ ਦੇ ਹੀ ਅਲੱਗ-ਅਲੱਗ ਆ। ਕੋਈ ਲਾਲ ਆ, ਕੋਈ ਅੰਦਰੋਂ ਜਿਹੜੇ ਦੂਜੇ ਆ, ਕੋਈ ਅੱਜ ਕੱਲ੍ਹ ਜਿਹੜੇ ਵੱਡੇ ਵੱਡੇ ਅਮਰੂਦ ਆਏ ਆ ਕੁਛ ਉਹ ਆ। ਜੇ ਆਪਣਾ ਬੇਰੀਆਂ ਵਾ ਤੇ ਬੇਰੀਆਂ ਵੀ ਅੱਠ ਦਸ ਕਿਸਮ ਦੀਆਂ ਵਾ, ਸ਼ਤੂਤ ਆ, ਵਾਂਸ ਆ, ਹੋਰ ਮਤਲਬ ਟੋਟਲ ਪੰਜਾਹ ਕਿਸਮ ਦੇ ਸੁਹੰਜਣਾ ਵਾ, ਅੰਜੀਰ ਆ, ਪਿੱਪਲ ਆ, ਮਤਲਬ ਕਾਫੀ ਪੰਜਾਹ ਕਿਸਮ ਦੇ ਟੋਟਲ ਬੂਟੇ ਆ। ਔਰ ਇੱਕ ਬੂਟੇ ਦੀਆਂ ਕਈ ਕਈ ਮਤਲਬ ਵੈਰਾਈਟੀਆਂ ਗਾਂਹ, ਜੇ ਧਰੇਕ ਆ ਤੇ ਧਰੇਕ ਵਿੱਚ ਵੀ ਕਈ ਵੈਰਾਈਟੀਆਂ, ਜੇ ਪਿੱਪਲ ਆ ਤੇ ਉਹ 'ਚ ਵੀ ਦੋ ਤਿੰਨ ਵੈਰਾਈਟੀਆਂ ਵਾ, ਤੇ ਗਾਂਹ ਉਹਨਾਂ ਦੀਆਂ ਵੀ ਵੈਰਾਈਟੀਆਂ ਅੱਗੇ ਕਈ ਕਿਸਮ ਦੀਆਂ ਵੈਰਾਈਟੀਆਂ।
ਹੂੰ।
ਕਈ ਬੂਟਿਆਂ ਬਾਰੇ ਮੈਨੂੰ ਜਾਣਕਾਰੀ ਨਹੀਂ ਆ, ਕਿਉਂਕਿ ਜ਼ਿਆਦਾ ਕੁਝ ਬੂਟੇ ਬਾਹਰੋਂ ਵੀ ਲਿਆਂਦੇ, ਮਤਲਬ ਪੰਜਾਬ 'ਚ ਨਹੀਂ ਹੁੰਦੇ ਉਹ।
ਕੀ ਲੱਗਦਾ ਨਰਿੰਦਰ ਜੀ, ਜੇ ਇਹ ਜੰਗਲ ਲਗਾਉਣ ਦੀ ਬਜਾਏ ਤੁਸੀਂ ਇਹਨੂੰ ਠੇਕੇ ਤੇ ਦੇਈ ਰੱਖਦੇ ਤੇ ਤੁਸੀਂ ਪੈਸੇ ਕਮਾ ਸਕਦੇ ਸੀਗੇ, ਕਿਉਂ ਨਹੀਂ ਕਮਾਏ?
ਹਾਂਜੀ ਹਾਂਜੀ ਗੱਲ ਇਹ ਕਿ ਪੈਸਾ ਹਰ ਜ਼ਰੂਰਤ ਨਹੀਂ ਪੂਰੀ ਕਰਦਾ। ਚਲੋ ਠੀਕ ਆ, ਪੈਸਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ, ਪਰ ਜੇ ਕਹੀਏ ਕਿ ਸਭ ਕੁਝ ਹੀ ਪੈਸਾ ਵਾ ਤੇ ਪੈਸੇ ਦੇ ਹੋਰ ਸਾਧਨ ਸਾਡੇ ਕੋਲ ਹੈਗੇ ਆ। ਰਈਏ ਆਪਣੇ ਕੋਲ ਸ਼ਾਪ ਆ, ਅਠਾਈ ਸਾਲ ਮੈਂ ਸਰਵਿਸ ਕੀਤੀ ਆ, ਅਠਾਈ ਸਾਲ ਫਾਦਰ ਨੇ ਸਰਵਿਸ ਕੀਤੀ ਆ, ਛੋਟੇ ਬ੍ਰਦਰ ਨੇ ਸਰਵਿਸ ਕੀਤੀ ਆ, ਤੇ ਹੋਰ ਜ਼ਮੀਨ ਸਾਡੇ ਕੋਲ ਰਈਏ ਵੀ ਹੈਗੀ ਆ ਤੇ ਉਹਦੀ ਕਮਾਈ ਵੀ ਆ ਰਹੀ ਆ ਤੇ ਦੁਕਾਨਦਾਰੀ ਬਹੁਤ ਵਧੀਆ ਚੱਲਦੀ ਆ।
ਸਰਵਾਈਵ ਹੈਗਾ ਜੀ?
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ। ਪੈਨਸ਼ਨ ਲੈ ਰਹੇ ਆ, ਹਾਂਜੀ, ਤੇ ਗੁਜ਼ਾਰਾ ਹੋ ਰਿਹਾ।
ਬਾਬਾ ਸੇਵਾ ਸਿੰਘ ਜੀ, ਅਕਸਰ ਅਸੀਂ ਦੇਖਦੇ ਰਹਿੰਦੇ ਹਾਂ ਕਿ ਬਹੁਤ ਅ, ਵੱਡੇ ਉਪਰਾਲੇ ਉਹਨਾਂ ਦੇ ਰੁੱਖਾਂ ਨੂੰ ਲੈ ਕੇ ਔਰ ਕਈ ਸੌ ਕਿਲੋਮੀਟਰ ਉਹਨਾਂ ਵੱਲੋਂ ਰੁੱਖ ਜਿਹੜੇ ਹੈਗੇ ਉਹ ਸੜਕਾਂ ਕਿਨਾਰੇ ਜਾਂ ਕਈ ਜਗ੍ਹਾ ਲਗਾਏ ਗਏ।
ਹਾਂਜੀ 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 ਹਾਂਜੀ।
ਤੇ ਕੀ ਲੱਗਦਾ ਕਿ ਇੱਕ ਚੰਗੀ ਪ੍ਰੇਰਣਾ ਜੇ ਮਿਲੇ ਤੇ ਇਸ ਤਰਫ ਅਸੀਂ ਵੱਧ ਸਕਦੇ ਹਾਂ? ਕਿਉਂਕਿ ਅੱਜ ਤੇ ਪੰਜਾਬ ਤੇ ਅਸੀਂ ਵਿਹਲਾ ਕਰ ਹੀ ਰਹੇ ਹਾਂ, ਵੱਡ ਵੱਡ ਰੁੱਖ ਜਿਹੜਾ ਹੈਗਾ ਜਾਂ ਘਰਾਂ ਚੋਂ ਵੀ ਨਿਕਲ ਗਏ ਤੇ ਰੋਡਾਂ ਤੋਂ ਵੀ ਨਿਕਲ ਗਏ, ਤੇ ਕਿੱਥੇ ਰੁੱਖ?
ਗੱਲ ਜੀ ਇਹ ਤੇ ਬਹੁਤ ਹੀ ਬਾਬਾ ਜੀ ਦਾ ਵਧੀਆ ਉਪਰਾਲਾ ਵਾ। ਮਤਲਬ ਪੰਜਾਬ 'ਚ ਬਾਬਿਆਂ ਦੀ ਕਮੀ ਨਹੀਂ ਆ, ਹਜ਼ਾਰਾਂ ਹੀ ਬਾਬੇ ਆ, ਪਰ ਕੁਝ ਕੁ ਬਾਬੇ ਜਿਹੜੇ ਆ ਬਹੁਤ ਵਧੀਆ ਕੰਮ ਕਰ ਰਹੇ ਆ। ਜਿਵੇਂ ਕਿ ਸਮਝ ਲਓ ਬਾਬਾ ਸੇਵਾ ਸਿੰਘ ਜੀ ਨੇ ਬੂਟਿਆਂ ਦਾ ਕੰਮ ਕਰ ਰਹੇ ਆ, ਇਹਦੇ ਨਾਲ ਹੀ ਕਾਰ ਸੇਵਾ ਵਾਲੇ ਬਾਬਾ ਸਰਹਾਲੀ ਵਾਲੇ ਨੇ, ਉਹਨਾਂ ਨੇ ਵੀ ਹੁਣ ਸ਼ੁਰੂ ਕੀਤਾ, ਪਹਿਲਾਂ ਨਹੀਂ ਸੀ, ਹੁਣ ਉਹਨਾਂ ਨੇ ਵੀ ਦੋ ਕੁ ਸਾਲ ਤੋਂ ਸ਼ੁਰੂ ਕੀਤਾ। ਆਪਣੇ ਰਾਜ ਸਭਾ ਮੈਂਬਰ ਨੇ ਬ- ਸੀਂਚੇਵਾਲ ਜੀ, ਉਹ ਨ- ਸਫਾਈ ਦਾ ਕੰਮ ਕਰ ਰਹੇ ਆ, ਠੀਕ ਆ ਜੀ।
ਵਈ।
ਉਹ ਤੇ ਜੇ ਇਸੇ ਤਰ੍ਹਾਂ ਸਾਰੇ ਹੀ ਬਾਬੇ ਕਰਨ, ਜ਼ਿਆਦਾ ਨਹੀਂ ਚਲੋ ਜਿੰਨੇ ਜਿੰਨੇ ਉਹਨੂੰ ਸਮਰੱਥ ਹੈਗੇ ਆ, ਉਹ ਬਾਬਾ ਦਾ ਆਪਣੇ ਸੀਂਚੇਵਾਲ ਸਾਹਿਬ ਨੇ ਹੁਣ ਉੱਥੇ ਲੁਧਿਆਣੇ ਸ਼ੁਰੂ ਕੀਤਾ ਕੰਮ ਗੰਦੇ ਨਾਲੇ ਵਾਲਾ, ਬੁੱਢੇ ਨਾਲੇ ਦਾ।
ਨਾਲੇ ਦਾ। ਹੂੰ।
ਜੇ ਉਹ ਐਡਾ ਵੱਡਾ ਪ੍ਰੋਜੈਕਟ ਕਰ ਰਿਹਾ, ਜੇ ਛੋਟੇ ਬਾਬੇ ਜਿਹੜੇ ਆ ਘੱਟ ਸਮਰੱਥਾ ਵਾਲੇ, ਉਹ ਤਾਂ ਘੱਟੋ ਘੱਟ ਆਪਣੇ ਪਿੰਡਾਂ ਦੇ ਛੱਪੜ ਹੀ ਸਾਫ਼ ਕਰ ਸਕਦੇ ਆ, ਇਹਨਾਂ ਕਿਤੇ ਕਰ ਹੀ ਸਕਦੇ ਆ। ਸਾਰੇ ਬਾਬੇ ਲੋਕ, ਹਾਂ, ਲੋਕ ਵੀ ਸਹਿਯੋਗ ਕਰਨ।
ਲੋਕ ਵੀ ਸਹਿਯੋਗ ਕਰਨ, ਸਾਰੇ
ਜੇ ਲੋਕ ਸਹਿਯੋਗ ਕਰਨਗੇ ਤੇ ਬਾਬਾ ਜੀ ਸਾਰੇ ਬਾਬੇ ਮਤਲਬ ਵਧੀਆ ਕੰਮ ਕਰਨ ਤੇ ਪੰਜਾਬ ਆਪਾਂ ਬਹੁਤ ਵਧੀਆ ਖੁਸ਼ਹਾਲ ਬਣਾ ਸਕਦੇ ਹਾਂ।
ਹੂੰ।
ਪੰਜਾਬ ਨੂੰ ਕੋਈ ਏਡੀ ਪ੍ਰੋਬਲਮ ਹੈ ਨਹੀਂ। ਪੰਜਾਬ ਤੇ ਹਮੇਸ਼ਾ ਹੀ ਮਤਲਬ ਵਧੀਆ ਰਿਹਾ, ਫਾਈਟਰ ਰਿਹਾ, ਸ਼ੁਰੂ ਤੋਂ ਫਾਈਟਰ ਰਿਹਾ, ਹਰ ਕੰਮ ਨੂੰ ਮੁਸੀਬਤ ਨੂੰ ਝੱਲ ਸਕਦਾ ਵਾ। ਇਹ ਵੀ ਇੱਕ ਕਿਸਮ ਦੀ ਆਪਣੇ ਤੇ ਮੁਸੀਬਤ ਹੀ ਆ।
ਦੇਖੋ, ਇਹ ਤੁਸੀਂ ਅਹ, ਐਵੇਂ ਮੰਨਦੇ ਹੋ ਕਿ ਭੁੱਲਣਾ ਭੁੱਲ ਜਾਂਦੇ ਹਾਂ ਅਸੀਂ, ਸਾਡੇ ਕੋਲ ਗਲਤੀਆਂ ਹੋ ਜਾਂਦੀਆਂ ਨੇ, ਇਨਸਾਨ ਗਲਤੀਆਂ ਦਾ ਪੁਤਲਾ ਹੈ।
ਹਾਂਜੀ
ਜੇ ਅਸੀਂ ਕਿਤੇ ਨਾ ਕਿਤੇ ਕੁਦਰਤ ਨੂੰ ਇਸ ਤਰੀਕੇ ਦੇ ਨਾਲ ਅੱਜ ਘਰੋਂ ਕੱਢ ਚੁੱਕੇ ਹਾਂ, ਕਿਉਂਕਿ ਤਿੰਨ ਤਿੰਨ ਮੰਜ਼ਲੀ ਕੋਠੀਆਂ ਤੇ ਇਹਨਾਂ ਸਾਰਿਆਂ 'ਚ ਜਾ ਚੁੱਕੇ ਹਾਂ। ਕੱਚਾ ਥਾਂ ਜਿਹੜਾ ਘਰ ਦੇ ਵਿੱਚ ਥੋੜਾ ਬਹੁਤਾ ਵੀ ਹੋਵੇ ਤੇ ਮੇਰੇ ਖਿਆਲ ਨਾਲ ਜਿਹੜੀਆਂ ਬਿਮਾਰੀਆਂ ਹੈਗੀਆਂ, ਜੇ ਕੁਦਰਤੀ ਤੌਰ ਦੇ ਉੱਤੇ ਇਸ ਸਬਜ਼ੀਆਂ ਲਗਾਈਆਂ ਜਾਣ, ਕੋਈ ਦੋ ਚਾਰ ਰੁੱਖ ਹੋਣ, ਇਹੋ ਜਿਹੀ ਗਰਮੀ ਦੇ ਵਿੱਚ ਤੁਸੀਂ ਕਿਤੇ ਕੁਦਰਤੀ ਛਾਂ ਮਾਣ ਸਕੋ। ਬੱਤੀ ਜਲ ਜਾਂਦੀ ਹੈ, ਏਸੀ ਦੇ ਉੱਤੇ ਡਿਪੈਂਡਡ ਹੋ ਗਏ ਅਸੀਂ ਅੱਜ।
ਹਾਂਜੀ।
ਘਰੋਂ ਨਿਕਲਦੇ ਏਸੀ ਚੋਂ ਤੇ ਗੱਡੀ 'ਚ ਏਸੀ, ਗੱਡੀ 'ਚੋਂ ਆਫਿਸ 'ਚ ਏਸੀ।
ਗੱਲ ਜੀ ਏਸੀ ਏਸੀ ਤੇ ਤੇ ਮਤਲਬ ਫੁੱਲੀ ਡਿਪੈਂਡੈਂਟ ਹੋ ਗਏ ਆਪਾਂ ਏਸੀ ਤੇ ਤੇ ਹੁਣ ਮਤਲਬ ਕੋਈ ਬੰਦਾ ਜਿਹੜਾ ਹੈ ਹੀ ਨਹੀਂ ਕਿ ਜਿਹੜਾ ਏਸੀ ਬਿਨਾਂ ਅੱਜ ਕੱਲ੍ਹ ਰਹਿ ਸਕਦਾ ਇੰਨੀ ਜ਼ਿਆਦਾ।
ਬਿਮਾਰੀਆਂ ਕਿਤੇ ਕਿਉਂ ਨਹੀਂ ਆਉਣਗੀਆਂ?
ਪਰ ਇੱਥੇ ਤੁਸੀਂ ਹੁਣ ਘੱਟ- ਲਗਭਗ ਆਪਾਂ ਨੂੰ ਆਇਆਂ ਨੂੰ ਕਿੰਨਾ ਸਮਾਂ ਹੋ ਗਿਆ, ਕਿੱਡਾ ਵਧੀਆ ਮੌਸਮ ਹੈ। ਤੁਸੀਂ ਗਰਮੀਆਂ 'ਚ ਵੀ ਇੱਥੇ ਆਉਂਦੇ ਆ, ਫੁੱਲ ਗਰਮੀ 'ਚ ਆਈਦਾ ਔਰ ਐਨ ਬਿਲਕੁਲ ਠੰਡੀ ਹਵਾ ਹੁੰਦੀ ਹੈ, ਕੋਈ ਮਸਲਾ ਹੀ ਨਹੀਂ। ਭਾਵੇਂ ਤੁਸੀਂ ਇੱਥੇ ਦੋ ਘੰਟੇ ਵਿੱਚ ਫਿਰਦੇ ਰਹੋ, ਕੋਈ ਚੱਕਰ ਹੀ ਨਹੀਂ ਹੈ ਗਰਮੀ ਦਾ।